ਭਾਜੀ, ਕਹਿੰਦੇ ਆ ਵੀ ਮੱਛੀ ਮੁੜਦੀ ਆ ਪੱਥਰ ਚੱਟ ਕੇ, ਠੀਕ ਆ?
ਬਸ।
ਇੱਥੇ ਮੱਛੀ ਨੇ ਪੱਥਰ ਵੀ ਚੱਟ ਲਿਆ ਵਾ। ਇੱਥੇ ਉਹ ਮੱਛੀ ਆ ਜਿਹਨੂੰ ਕੋਈ ਫਰਕ ਹੀ ਨਹੀਂ ਹੈਗਾ। ਪੱਥਰ ਚੱਟ ਕੇ ਵੀ ਆਪਾਂ ਨੂੰ ਪਤਾ ਨਹੀਂ ਲੱਗਾ ਵੀ ਆਪਾਂ ਕਿੱਦਾਂ ਰਹਿਣਾ ਤੇ ਕੀ ਕਰਨਾ।
ਭਾਬੀ ਛੱਡੋ, ਤੁਹਾਨੂੰ ਪਤਾ ਉਹਦਾ ਸੁਭਾਅ ਹੀ ਇਦਾਂ ਦਾ। ਹੁਣ ਮੈਂ ਤੇ ਨਹੀਂ ਤਾਂ ਮਾੜੀ ਚੰਗੀ ਕਰਨ ਡਈ, ਮੈਂ ਇਹ ਗੱਲ ਕਰਨ ਡਿਆ ਕਿ ਚਲੋ ਮੰਮੀ ਹੁਣਾਂ ਨਾਲ ਆਪਾਂ ਰਹਿੰਦੇ ਆਪਾਂ ਥੋੜੇ ਦਿਨ ਆਪਾਂ
ਕਿਸੇ ਦੇ ਘਰ ਪਨਾਹ ਲੈਣੀ ਹੋਵੇ ਨਾ ਗੁਰਪ੍ਰੀਤ, ਤੇ ਰਿਕੁਐਸਟ ਕਰੀਦੀ ਆ।
ਉਹ ਮੈਡਮ, ਕਿਸੇ ਦਾ ਘਰ ਨਹੀਂ ਹੈ, ਮੇਰੀ ਮਾਂ ਦਾ ਘਰ ਹੈ। ਮੈਂ ਪਨਾਹ ਨਹੀਂ ਲੈਣ ਆਈ ਇੱਥੇ, ਮੇਰਾ ਹੱਕ ਹੈਗਾ ਹੈ। ਤੇ ਉਹ ਮਾਤਾ, ਤੂੰ ਇਹਦੀ ਸਕੀ ਬਣਦੀ ਪਈ ਨਾ, ਵੇਖਾਂਗੀ ਕਿੰਨੀ ਦੇਰ ਤੈਨੂੰ ਰੱਖਦੀ ਹੈ। ਕੋਈ ਦਿਨ ਇਹੋ ਆਏਗਾ, ਇਹ ਵੀ ਨੂੰਹ ਵੇਖੀਂ ਤੈਨੂੰ ਕੱਢਦੀ ਘਰੋਂ ਬਾਹਰ। ਤੇ ਉਦੋਂ ਨਾ ਮੇਰੇ ਲਾਗੇ ਨਾ ਲੱਗੀਂ ਤੇ ਨਾ ਮੇਰੇ ਘਰ ਕੇ ਰੋਈਂ, ਤੈਨੂੰ ਸਮਝਾਤਾ ਹੀ।
ਨੀ ਭੈਣਾ, ਤੂੰ ਆਪਣਾ ਘਰ ਲੱਭ ਲੈ, ਇੰਨੀ ਬੜੀ ਫਤਿਹ ਆ। ਮਾਤਾ ਕੋਈ ਗੱਲ ਨਹੀਂ, ਇੱਥੇ ਰਹੂਗੀ।
ਇਹਨੇ ਤੈਨੂੰ ਵੀ ਕੱਢਣਾ ਹੀ, ਇਹਨੇ ਤੈਨੂੰ ਵੇਖੀਂ ਘਰੋਂ ਕਿਵੇਂ ਕੱਢਦੀ।
ਕੋਈ ਨਹੀਂ ਪੁੱਤ, ਜੇ ਮੈਨੂੰ ਧੱਕੇ ਮਾਰਨਗੇ ਨਾ, ਮੈਂ ਇੱਥੇ ਰਹੂੰ ਇਸੇ ਨੂੰਹ ਪੁੱਤ ਕੋਲ।
ਤੇ ਰਹਿ, ਤੈਨੂੰ ਮਿੱਠਾ ਹੀ ਉਹੀ ਹੈ।
ਪਰ ਤੇਰੇ ਦਰ ਤੇ ਨਾ ਆਉਂਗੀ। ਇਹ ਵੀ ਤੂੰ ਚੇਤੇ ਰੱਖੀਂ।
ਤੇ ਮੈਂ ਵੀ ਤੇਰੇ ਦਰ ਤੇ ਆਉਂਗੀ ਨਹੀਂ, ਮੈਂ ਵੀ ਇੱਥੇ ਤੇਰਾ ਰਾਸ਼ਨ ਨਹੀਂ ਖਾਣ ਆਉਂਗੀ।
ਚੱਲ ਚੱਲ, ਜਾ ਨਿਕਲ, ਚੱਲ।
ਮੈਂ ਕਿਹਾ ਸੋਨੂ, ਤੂੰ ਜਾਣਾ ਕਿ ਨਹੀਂ ਜਾਣਾ ਤੁਸੀਂ?
ਵੇਖ ਲਿਆ ਜੇ ਮੰਮੀ ਜੀ, ਅਜੇ ਮੈਂ ਰਾਤੀ ਤੁਹਾਨੂੰ ਇੰਨੀ ਸਮਝਾਉਣ ਡਈ ਸੀ ਕਿ ਮੰਮੀ, ਵਿਮਲ ਦੀਦੀ ਹੁਣਾਂ ਨੂੰ, ਰਾਜੂ ਭਾਜੀ ਹੁਣਾਂ ਨੂੰ ਕਹੋ, ਇਹਨਾਂ ਦੀ ਥੋੜੀ ਬਹੁਤੀ ਹੈਲਪ ਕਰਨ ਤੇ ਚੱਲ ਕਿਤੇ ਨਾ ਕਿਤੇ ਆਪਾਂ ਇਹਨਾਂ ਨੂੰ ਮਕਾਨ ਥੋੜਾ ਬਹੁਤਾ ਲੈ ਦਈਏ ਤੇ ਰਹਿਣ ਤੇ ਸਹੀ ਵਿਚਾਰੇ ਆਪਣਾ ਘਰ ਲੱਭ ਕੇ।
ਉਹ ਮਕਾਨ ਲੈਣ ਕੇ ਲਈ ਵਿਮਲ ਤੇ ਰਾਜੂ, ਵਾਹ, ਰਾਜੂ ਭਾਈ ਸਾਨੂੰ ਮਕਾਨ ਲੈ ਕੇ ਦੇਣ? ਉਹ ਆਪ ਹੀ ਦਰ ਦਰ ਮੰਗਦੇ ਫਿਰਦੇ ਆ ਤੇ ਸਾਨੂੰ ਕੀ ਮਕਾਨ ਲੈ ਕੇ ਦੇਣਗੇ? ਉਹ ਉਹਨਾਂ ਦਾ ਆਪਣਾ ਗੁਜ਼ਾਰਾ ਹੋਇਆ ਨਾ, ਉਹ ਹੀ ਬਹੁਤ ਹੈ।
ਇਹੋ ਤੇ ਤੇਰੇ ਦਿਮਾਗ 'ਚ ਤੂੜੀ ਭਰੀ ਪਈ ਆ, ਬੰਦਾ ਕਰੇ ਕੀ? ਇਹੋ ਤੇਰਾ ਖੋਤਾ ਦਿਮਾਗ ਹੀ।
ਚਲ, ਖੋਤਾ ਹੀ ਰਹਿਣ ਦੇ। ਚਲੋ, ਉੱਠਣਾ ਹੈ ਕਿ ਇੱਥੇ ਬੈਠੇ ਰਹਿਣਾ ਹੈ? ਇੰਨੀ ਬੇਇੱਜ਼ਤੀ ਕਰਵਾ ਕੇ ਵੀ ਮੇਰੀ।
ਗੁਰਪ੍ਰੀਤ, ਬਹਿ ਜਾ 2 ਮਿੰਟ, ਮੰਮੀ ਦੀ ਗੱਲ ਕਰ ਲਈਏ ਮੰਮੀ ਨਾਲ।
ਗੁਰਪ੍ਰੀਤ, ਹੈ ਤੂੰ ਬੜੀ ਹੰਕਾਰੀ ਆ। ਤੇਰੇ ਚ ਹੰਕਾਰ ਕਿਤੇ ਕੁੱਟ ਕੁੱਟ ਕੇ ਭਰਿਆ, ਰਤਾ ਨਹੀਂ ਨਿਉਂਦੀ।
ਅੱਛਾ।
ਜਿਹੜਾ ਨਿਉਂਦਾ ਨਾ, ਉਹਨੂੰ ਹੀ ਸਭ ਕੁਝ ਮਿਲਦਾ।
ਧੀ ਤੇ ਤੇਰੀ ਆ ਨਾ ਫਿਰ।
ਨੀ ਜਾ, ਐਵੇਂ ਬਕਵਾਸ ਕਰੀ ਜਾਨੀ ਆ।
ਸੋਨੂ।
ਗੁਰਪ੍ਰੀਤ, 2 ਮਿੰਟ ਬਹਿ ਜਾ।
ਜੋ ਤੇਰੇ ਮੂੰਹ ਆਇਆ ਬੋਲਿਆ ਜਾਨੀ ਮਾਂ ਨੂੰ ਵੀ ਤੂੰ।
ਮੈਂ ਜਾਣਾ ਕਿ ਨਹੀਂ ਜਾਣਾ?
ਭਾਜੀ, ਜਾਓ ਲੈ ਜਾਓ ਇਹਨੂੰ।
ਮੰਮੀ ਜੀ।
ਤੇ ਮੈਨੂੰ ਦੁਬਾਰਾ ਨਾ ਕਹਿਣਾ ਇਸ ਘਰਾਂ ਨੂੰ।
ਮੈਨੂੰ ਲੱਗਦਾ ਨਾ ਛੱਡ ਕੇ ਮੈਨੂੰ ਤੇਰੇ ਅਗਾੜੀ ਹੱਥ ਜੋੜਨੇ ਪੈਣੇ ਆ।
ਸੋਨੂ ਭਾਜੀ।
ਘਰ ਚੱਲਣਾ ਕਿ ਨਹੀਂ ਚੱਲਣਾ ਤੁਸੀਂ?
ਅਜੇ
ਮੈਂ ਸੜਕਾਂ ਤੇ ਰਹਿ ਲੂੰਗੀ, ਪਰ ਇਹਨਾਂ ਦੇ ਘਰ ਨਹੀਂ ਵੜੂੰਗੀ।
ਚੁੱਪ ਕਰ ਨੀ, ਕੀ ਕਿਚ ਕਿਚ ਲਾਈ ਆ? ਸੋਨੂ ਭਾਜੀ।
ਤੇਰੀ ਜ਼ਬਾਨ ਆਪਣੀ ਨਹੀਂ ਤੇਰੀ।
ਮੇਰੀ ਗੱਲ ਸੁਣੋ ਧਿਆਨ ਨਾਲ, ਅਜੇ ਸਾਡਾ ਕੋਈ ਫੈਸਲਾ ਨਹੀਂ ਆ। ਰਣਜੀਤ ਆਉਂਦੇ ਆ, ਆਪਾਂ ਸਲਾਹ ਕਰਕੇ ਤੁਹਾਨੂੰ ਦੱਸਾਂਗੇ। ਅਸੀਂ ਤੁਹਾਨੂੰ ਇਦਾਂ ਨਹੀਂ ਰੱਖ ਸਕਦੇ ਆਪਣੇ ਘਰ, ਠੀਕ ਆ? ਉਹ ਆਉਂਦੇ ਰੋਟੀ ਖਾਣ ਤੇ ਅਸੀਂ ਉਹਨਾਂ ਨਾਲ ਗੱਲ ਕਰ ਲੈਂਦੇ।
ਠੀਕ ਆਂਦੀ ਆ ਪੁੱਤ।
ਹਾਂ ਮਾਤਾ, ਤੂੰ ਆਪਣੀ ਗੱਲ ਤੇ ਅੜੀ ਰਹੀਂ। ਮੈਂ ਵੀ ਤੇਰੇ ਘਰ ਵੜੂੰਗੀ ਨਹੀਂ ਤੇ ਮੈਂ ਜਾ ਕੇ ਨਾ ਮੁਹੱਲੇ 'ਚ ਵੇਖੀਂ ਤੇਰੀ ਕਿਵੇਂ ਬਦਨਾਮੀ ਕਰਦੀ। ਕਹਿੰਦੇ ਆਪਣੇ ਨੂੰਹ ਪੁੱਤ ਨੂੰ ਘਰ ਰੱਖਿਆ, ਧੀ ਨੂੰ ਧੱਕੇ ਮਾਰ ਕੇ ਕੱਢਿਆ, ਵੇਖੀ ਜਾ ਤੂੰ।
ਨੀ ਜਾ, ਜਾ ਕਰ ਲਾ।
ਆਹੋ, ਤੂੰ ਆਪਣੀ ਬਦਨਾਮੀ ਸੰਭਾਲ ਲਾ, ਇੰਨੀ ਬੜੀ ਗੱਲ ਆ।
ਅੱਗੇ ਕਿਹੜੀ ਘੱਟ ਹੋਈ ਆ?
ਤੂੰ ਦੂਜਿਆਂ ਦੀ ਕੀ ਬਦਨਾਮੀ ਕਰਨੀ ਆ? ਆ ਤੇਰੀ ਆ ਸਾਰੇ ਲਾਗੇ ਲਾਗੇ ਚਾਗੇ ਥੂ ਥੂ ਹੋਣ ਡਈ।
ਤੂੰ ਨਾ ਮੈਨੂੰ ਦੱਸ ਕਿ ਥੂ ਥੂ ਹੁੰਦੀ।
ਮੇਰੀ ਗੱਲ ਸੁਣ। ਇੱਕ ਮਿੰਟ, ਇੱਕ ਗੱਲ ਦੱਸਾਂ ਤੈਨੂੰ, ਜਲਵਾ ਵਿਖਾਵਾਂ?
ਕੱਲ ਸੋਨੂ ਭਾਜੀ ਕਿੱਥੋਂ ਉਧਾਰ ਸ਼ਧਾਰ ਮੰਗਣ ਗਏ ਹੋ? ਜਿੱਥੇ 20,000 ਦੇਣਾ ਹੈ, ਦੂਜੀ ਦੁਕਾਨ ਤੇ ਪਤਾ ਨਹੀਂ 15 ਦੇਣਾ ਸੀ, ਕਿੰਨਾ ਦੇਣਾ ਸੀ।
ਹਾਂਜੀ।
ਹੈਗੀ ਗੱਲ ਕਿ ਸੱਚੀ ਕਿ ਝੂਠੀ ਆ, ਬੋਲੋ।
ਹਾਂਜੀ, ਉਹ ਤੇ ਮੰਮੀ ਨੂੰ ਮੈਂ ਦੱਸਿਆ।
ਇਹ ਗੱਲ ਸਾਡੇ ਤੱਕ ਪਹੁੰਚ ਵੀ ਗਈ ਆ, ਰਣਜੀਤ ਨੂੰ ਵੀ ਪਤਾ ਜੇ ਇਹ ਗੱਲ।
ਤਾਂ ਹੀ ਉਹ ਜ਼ਲੀਲ ਕਰਦੇ ਵੇ, ਹੋਰ ਕੀ ਕਰਦੇ?
ਉੱਥੇ ਕੋਈ ਬੰਦਾ ਉਹਨਾਂ ਦਾ ਦੋਸਤ ਖਲੋਤਾ ਸੀ ਰਣਜੀਤ ਦਾ, ਉਹਨੇ ਫੋਨ ਕੀਤਾ ਵੀ ਤੁਹਾਡੇ ਜਵਾਈ ਦੀ ਆਹ ਕੰਡੀਸ਼ਨ ਆ ਗਈ ਆ, ਤੇ ਉਹਨਾਂ ਨੇ ਫੋਨ ਕੀਤਾ ਘਰੇ ਮੈਨੂੰ।
ਤਾਂ ਹੀ ਉਹਨੂੰ ਚਾਰ ਗੱਲਾਂ ਸੁਣਾਉਣ ਦਾ ਮੌਕਾ ਮਿਲ ਗਿਆ ਨਾ। ਉਹਨੂੰ ਮੌਕਾ ਨਹੀਂ ਉਹਨੇ ਛੱਡਣਾ।
ਚੱਲ ਪੁੱਤ।
ਹੁਣ ਜਾਣਾ ਹੈ ਕਿ ਨਹੀਂ ਜਾਣਾ?
ਜਾਣ ਦੇ ਇਹਨੂੰ।
ਚੱਲਦੇ ਆਂ, ਮੰਮੀ ਦੀ ਗੱਲ ਸੁਣ ਲਈਏ, ਉਹ ਨਾ ਨਹੀਂ ਕਰੂਗੀ।
ਮੰਮੀ ਨੇ ਕੋਈ ਗੱਲ ਨਹੀਂ ਕਰਨੀ।
ਮਾਤਾ ਦੇ ਕੋਲ ਹੀ।
ਜਾਓ, ਜਾ ਕੇ ਤੇ ਆਪਣਾ ਰੋਟੀ ਪਾਣੀ ਛਕੋ ਕਿਸੇ ਹੋਟਲ ਹੋਟਲ ਤੋਂ। ਮੰਮੀ ਦੀ ਅਜੇ ਕੋਈ ਗੱਲ ਨਹੀਂ, ਤੁਹਾਨੂੰ ਮੈਂ ਅੱਗੇ ਵੀ ਇੰਨੀ ਗੱਲ ਕਹੀ ਆ ਵੀ ਜਿੰਨਾ ਚਿਰ ਰਣਜੀਤ ਨਹੀਂ ਆਉਂਦੇ, ਕੋਈ ਫੈਸਲਾ ਨਹੀਂ ਜੇ ਹੋਣਾ।
ਤੇ ਮੇਰੀ ਸੁਣ ਗੱਲ, ਮੈਂ ਆਪਣੇ ਨੂੰਹ ਪੁੱਤ ਦੇ ਨਾਲ ਆ। ਜੋ ਸਲਾਹ ਉਹ ਹੋਣਾ ਉਹਨਾਂ ਦੀ ਹੋਈ, ਤਿੰਨੇ ਜਾਣੇ ਬਹਿ ਕੇ ਕਰਾਂਗੇ, ਫੇਰ ਕੋਈ ਤੈਨੂੰ ਦੱਸਾਂਗੇ। ਕੱਲੀ ਨਹੀਂ ਮੈਂ ਕੋਈ ਕਰ ਸਕਦੀ।
ਮੰਮੀ ਜੀ, ਤੁਹਾਨੂੰ ਪਤਾ ਗੁਰਪ੍ਰੀਤ ਦਾ ਤੇ ਦਿਮਾਗ ਖਰਾਬ ਆ। ਘਰੇ ਵੀ ਕਲੇਸ਼ ਪਾ ਲੈਂਦੀ, ਇੱਥੇ ਪਾ ਲੈਂਦੀ ਆ।
ਉਹਦਾ ਦਿਮਾਗ ਪੁੱਤ, ਫਿਰ ਮੈਂ ਕੀ ਕਰਾਂ?
ਤੂੰ ਤੇ ਮਾਂ ਵਾ ਨਾ, ਮਾਂ ਬਣ ਕੇ ਨਾ ਮੈਨੂੰ ਥੋੜੇ ਦਿਨਾਂ ਵਾਸਤੇ ਇੱਥੇ ਪਨਾਹ ਦੇ ਦੇ। ਬਸ ਮੈਂ, ਜੇ ਤੂੰ ਹਾਂ ਨਾ ਕੀਤੀ, ਮੈਂ ਨਹੀਂ ਹਿੱਲਣਾ ਇੱਥੋਂ।
ਮੇਰੀ ਗੱਲ
ਭਾਜੀ, ਮੇਰੀ ਗੱਲ ਸੁਣੋ।
ਪੁੱਤ, ਮੇਰੀ ਗੱਲ ਸੁਣ, ਇਸ ਤਰ੍ਹਾਂ ਕਰਕੇ ਨਾ ਮੈਨੂੰ ਘੜੀ ਘੜੀ ਸ਼ਰਮਿੰਦਾ ਨਾ ਕਰ ਪੁੱਤ। ਵੇਖ, ਰਣਜੀਤ ਆਉਣ ਵਾਲਾ, ਇਹ ਨਾ ਹੋਵੇ ਵੀ ਉਦਣ ਵਾਲਾ ਹੀ ਸਭ ਕੁਝ ਹੋ ਜੇ। ਪੁੱਤ, ਜਾ ਤੂੰ, ਜਾ ਆਪਣੇ ਘਰ ਤੂੰ।
ਮੰਮੀ ਜੀ, ਉਦਣ ਵਾਲਾ ਕੁਛ ਨਹੀਂ ਹੁੰਦਾ। ਜੇ ਭਾਈ ਕੁਛ ਬੋਲਣਗੇ ਨਾ, ਮੈਂ ਕੁਛ ਨਹੀਂ ਬੋਲੂੰਗਾ ਗਾੜੀ।
ਭਾਜੀ, ਮੇਰੀ ਗੱਲ ਸੁਣੋ।
ਉਹ ਗੁਰਪ੍ਰੀਤ ਦੇ ਪਿੱਛੇ ਨਾ ਲੱਗੋ, ਉਹਦਾ ਦਿਮਾਗ ਖਰਾਬ ਹੈ।
ਉਦਣ ਜਿਹੜੀ ਤੁਸੀਂ ਗਲਤੀ ਕਰਕੇ ਗਏ ਜੇ ਨਾ, ਉਹ ਕੋਈ ਛੋਟੀ ਮੋਟੀ ਗਲਤੀ ਨਹੀਂ ਆ। ਕਿਸੇ ਦੇ ਘਰ 'ਚ ਵੜ ਕੇ ਕਿਸੇ ਤੇ ਹੱਥ ਚੁੱਕਣਾ ਆ ਕੋਈ ਛੋਟੀ ਮੋਟੀ ਗਲਤੀ ਨਹੀਂ ਆ। ਇਸ ਕਰਕੇ ਜਿੰਨਾ ਚਿਰ ਅਸੀਂ ਉਹਨਾਂ ਨੂੰ ਗੱਲ ਨਹੀਂ ਕਰ ਲੈਂਦੇ, ਉਹ ਕੋਈ ਫੈਸਲਾ ਨਹੀਂ ਦਿੰਦੇ, ਅਸੀਂ ਤੁਹਾਨੂੰ ਕੋਈ ਹਾਂ ਨਾ ਨਹੀਂ ਕਰ ਸਕਦੇ ਭਾਜੀ। ਤੇ ਉਹ ਨਾ ਹੋਵੇ ਕਿ ਉਹ ਆ ਜਾਣ ਤੇ ਕਲੇਸ਼ ਵੱਧ ਜੇ, ਇਹਦੇ ਨਾਲੋਂ ਚੰਗਾ ਤੁਸੀਂ ਜਾ ਸਕਦੇ ਜੀ।
ਜਾ ਤੂੰ ਵੀ ਨਾ ਰੋਟੀ ਰਾਟੀ ਪਕਾ, ਰਣਜੀਤ ਆਉਣ ਵਾਲਾ। ਚੱਲ ਜਾਓ ਪੁੱਤ ਤੁਸੀਂ, ਉਹ ਗੁਰਪ੍ਰੀਤ ਬਾਹਰ ਖਲੋਤੀ ਹੈ, ਜਾਓ।
ਮੰਮੀ, ਮੈਂ ਫਿਰ ਨਾ
ਕੋਈ ਨਹੀਂ ਪੁੱਤ, ਮੈਂ ਸੋਚੂੰਗੀ। ਅਸੀਂ ਇਕੱਠੇ ਬਵਾਂਗੇ ਨਾ, ਸੋਚਾਂਗੇ, ਫੇਰ ਤੁਹਾਨੂੰ ਆਪਣਾ ਫੈਸਲਾ ਦੱਸਾਂਗੇ। ਅਜੇ ਨਹੀਂ ਮੈਂ ਕੋਈ ਕਹਿ ਸਕਦੀ।
ਤੇ ਨਾ ਨਾ ਕਰਿਓ।
ਕੋਈ ਕਸਰ ਰਹਿ ਗਈ ਬੇਇੱਜ਼ਤੀ ਕਰਵਾਉਣ ਚ? ਹੋਰ ਕਰਵਾ ਲੈ ਮੇਰੀ ਬੇਇੱਜ਼ਤੀ।
ਇਹ ਤੇਰਾ ਸਿਆਪਾ ਸਾਰਾ। ਚੱਲ ਗਾਂਹ ਹੋਰ।
ਸਿਆਪਾ ਮੇਰਾ ਹੀ।
ਇੱਥੇ ਫੇਰ ਲੜਨਾ ਉਹਨਾਂ ਸਾਹਮਣੇ।
ਅੱਗੇ ਕਹੀ ਨਾ ਇਹਨਾਂ ਦੇ ਘਰ ਵੜਨ ਨੂੰ।
ਮੰਮੀ ਜੀ, ਤੁਹਾਨੂੰ ਨਹੀਂ ਲੱਗਦਾ ਕਿ ਆਪਾਂ ਉਹਨਾਂ ਨਾਲ ਜ਼ਿਆਦਾ ਹੀ ਗਲਤ ਕੀਤਾ ਵਾ? ਗੁਰਪ੍ਰੀਤ ਨੂੰ ਤੇ ਮਾਰੋ ਗੋਲੀ ਤੁਸੀਂ। ਸੋਨੂ ਭਾਜੀ, ਉਹ ਵਿਚਾਰੇ ਤਰਲੇ ਤੇ ਤਰਲੇ ਲੈਣ ਡੇ ਸੀ। ਮੰਮੀ ਵੇਖ ਲਓ, ਰਣਜੀਤ ਨਾਲ ਸਲਾਹ ਕਰ ਲੈਨੇ ਆ। ਜੇ ਰੱਖਣਾ ਇਹਨਾਂ ਨੂੰ ਤੇ ਰੱਖ ਲਓ ਥੋੜੇ ਦਿਨਾਂ ਵਾਸਤੇ।
ਪੁੱਤ, ਮੇਰੀ ਸੁਣ ਗੱਲ, ਰੱਖਣ ਦੀ ਇੱਕ ਦੋ ਦਿਨ ਦੀ ਗੱਲ ਨਹੀਂ, ਇਹਨਾਂ ਦੀ ਕੀ ਪਤਾ ਕੀ ਚਾਲ ਆ। ਪੁੱਤ, ਇਹ ਆਣ ਕੇ ਇੱਕ ਦਿਨ ਤੇ ਇਹਨਾਂ ਦੇ ਇੱਥੇ ਘਰ ਹੀ ਬਣਾ ਲੈਣਾ, ਤੈਨੂੰ ਨਹੀਂ ਇਹਦਾ ਪਤਾ ਇਹ ਕਿਸ ਤਰ੍ਹਾਂ ਦੇ ਆ। ਪੁੱਤ, ਹੁਣ ਤੇ ਮਿੱਠੇ ਆ, ਮੁੜ ਕੇ ਕੀ ਪਤਾ ਇਹਨਾਂ ਦੇ ਢਿੱਡ 'ਚ ਕੀ ਖੋਟ ਆ। ਪੁੱਤ, ਤੈਨੂੰ ਘਰੋਂ ਕਢਾਉਣਗੇ, ਆਪਣੇ ਘਰ ਦੇ ਵਿੱਚ ਲੜਾਈ ਪਾਉਣਗੇ। ਇਹਦੋਂ ਚੰਗਾ ਵਾ ਇਹਨਾਂ ਨੂੰ ਰੱਖੋ ਹੀ ਨਾ।
ਮੰਮੀ, ਉਹ ਥੋੜੇ ਦਿਨਾਂ ਵਾਸਤੇ ਕਹਿਣ ਡੇ ਆ, ਮੈਨੂੰ ਕਿਉਂ ਘਰੋਂ ਕੱਢਣਗੇ ਉਹ?
ਪੁੱਤ। ਪੁੱਤ, ਅਜੇ ਤੇ ਉਹ ਕਮਰਾ ਮੰਗਣ ਡਈ ਆ, ਮੰਗਣ ਡਈ ਆ ਨਾ, ਮੁੜ ਕੇ ਪੁੱਤ ਉਹਨੇ ਤੇ ਆਖਣਾ ਮੈਂ ਮਾਲਕ ਆ, ਫੇਰ ਆਪਾਂ ਕਿੱਥੇ ਜਾਓ? ਆਪਾਂ ਤੇ ਪੁੱਤ ਔਖਾ ਸੌਖਾ ਗੁਜ਼ਾਰਾ ਕਰਨ ਡਏ ਆ, ਇਹਨਾਂ ਨੂੰ ਕਿੱਥੇ ਝੱਲੇਂਗੀ? ਇਸ ਕਰਕੇ ਪੁੱਤ ਤੈਨੂੰ ਮੈਂ ਆਨੀ ਆ ਵੀ ਮੈਨੂੰ ਪਤਾ ਹੁੰਦਾ, ਆਪਣੇ ਢਿੱਡ ਦੇ ਜੰਮਿਆਂ ਦੇ ਦੰਦ ਗਿਣੇ ਹੁੰਦੇ ਮਾਵਾਂ ਨੇ। ਪੁੱਤ, ਮੈਨੂੰ ਨਹੀਂ ਇਹ ਕੁੜੀ ਤੇ ਯਕੀਨ, ਇਹ ਤੇਰਾ ਘਰ ਵੀ ਖਰਾਬ ਕਰੂ। ਇੱਕ ਵਾਰ ਅੱਗੇ ਕਰ ਗਈ ਆ ਨਾ, ਇੱਕ ਵਾਰ ਤੇਰਾ ਫੇਰ ਕਰੂਗੀ। ਇਸ ਕਰਕੇ ਪੁੱਤ ਮੇਰੀ ਸਲਾਹ, ਇਹਨਾਂ ਨੂੰ ਘਰ ਨਹੀਂ ਰੱਖਣਾ ਤੇ ਨਹੀਂ ਰੱਖਣਾ।
ਮੰਮੀ ਜੀ, ਮੈਂ ਇਹਨਾਂ ਤੇ ਤਰਸ ਨਹੀਂ ਕਰਨ ਡਈ, ਮੈਨੂੰ ਬਸ ਬੱਚਿਆਂ ਤੇ ਤਰਸ ਆਉਣ ਡਿਆ ਵਾ ਕਿ ਉਹ ਜਦੋਂ ਵੀ ਇੱਧਰ ਆਏ ਵਿਚਾਰੇ, ਜਿੱਦਾਂ ਹੁਣ ਜੂਨ ਜੁਲਾਈ ਦੀਆਂ ਛੁੱਟੀਆਂ ਚੱਲਦੀਆਂ ਪਈਆਂ ਵਾ, ਤੇ ਜੇ ਉਹਨਾਂ ਨੂੰ ਛੁੱਟੀਆਂ ਪੈ ਗਈਆਂ, ਉਹ ਘਰੇ ਆਏ ਤੇ ਉਹਨਾਂ ਨੇ ਮਾਂ ਪਿਓ ਦਾ ਆਹ ਹਾਲ ਵੇਖਿਆ ਤੇ ਉਹਨਾਂ ਵਿਚਾਰਿਆਂ ਦੇ ਤੇ ਦਿਲ ਸਹਿਮ ਜਾਣਗੇ ਕਿ ਨਾ ਸਾਡਾ ਕੋਈ ਇੱਥੇ ਘਰ ਨਾ ਘਾਟ ਤੇ ਮਾਂ ਪਿਓ ਸਾਡੇ ਬੂਹੇ ਬੂਹੇ ਰੁਲਦੇ ਫਿਰਨ ਡਏ ਆ। ਮੈਂ ਤੇ ਉਹਨਾਂ ਬੱਚਿਆਂ ਤੇ ਤਰਸ ਕਰਨ ਡਈ ਆ, ਮੈਨੂੰ ਇਹਨਾਂ ਦੋਵਾਂ ਜੀਆਂ ਤੇ ਤਰਸ ਨਹੀਂ ਆਉਣ ਡਿਆ ਮੰਮੀ।
ਪੁੱਤ, ਗੱਲ ਤਰਸ ਦੀ ਨੀ ਗੀ, ਤਰਸ ਤੇ ਮੈਨੂੰ ਵੀ ਆਉਂਦਾ, ਮੈਂ ਨਾਨੀ ਆ। ਪਰ ਪੁੱਤ ਇਹਨਾਂ ਬੱਚਿਆਂ ਦੇ ਬਹਾਨੇ ਬੱਚਿਆਂ ਨੂੰ ਲਿਆ ਕੇ ਨਾ ਛੁੱਟੀਆਂ ਗਈਆਂ, ਇੱਥੇ ਆਣ ਕੇ ਮੱਲ ਮਾਰ ਕੇ ਬਹਿ ਗਏ ਤੇ ਇਹਨਾਂ ਤੇ ਇਹ ਤੋਂ ਹਿੱਲਣਾ ਨਹੀਂ। ਉਹ ਨਜਾਇਜ਼ ਫਾਇਦਾ ਇਹਨਾਂ ਨੇ ਉਠਾਉਣਾ ਹੀ ਤੇ ਹੁਣ ਬੱਚੇ ਆ ਗਏ, ਹੁਣ ਨਾ ਮਾਮੇ ਮਾਮੀ ਨੇ ਕਹਿਣਾ ਨਾ ਨਾਨੀ ਨੇ। ਇਸ ਕਰਕੇ ਪੁੱਤ ਮੈਂ ਆਨੀ ਇਹਨਾਂ ਤੋਂ ਦੂਰ ਰਹੋ, ਇਹ ਸੱਪ ਆ, ਇਹਨਾਂ ਡੰਗ ਮਾਰਨਾ ਹੀ ਮਾਰਨਾ। ਆ ਗਈ ਸਮਝ?
ਹਾਂ ਮੰਮੀ ਜੀ, ਮੈਂ ਸਾਰੀ ਗੱਲ ਸਮਝ ਗਈ ਹਾਂ। ਹੋ ਸਕਦਾ ਇਹਨਾਂ ਦੋਵਾਂ ਜੀਆਂ ਦੀ ਕੋਈ ਚਾਲ ਹੋਵੇ ਕਿ ਨਿਉ ਕੇ ਤੇ ਇਸ ਘਰ 'ਚ ਇੱਕ ਵਾਰੀ ਵੜੀਏ ਸਹੀ, ਤੇ ਹਿੱਸਾ ਤੇ ਪਹਿਲੇ ਹੀ ਮੰਗਣ ਡੇ ਆ, ਤੇ ਫਿਰ ਇਹਨਾਂ ਨੇ ਕਹਿਣਾ ਸਾਨੂੰ ਸਾਡਾ ਹਿੱਸਾ ਮਿਲ ਗਿਆ ਵਾ, ਤੇ ਹੋ ਸਕਦਾ ਹੌਲੀ ਹੌਲੀ ਸਾਨੂੰ ਦੋਵਾਂ ਜੀਆਂ ਨੂੰ ਇਸ ਘਰ ਤੋਂ ਹੀ ਬਾਹਰ ਕਰ ਦੇਣ। ਗੱਲ ਤੁਹਾਡੀ ਬਿਲਕੁਲ ਠੀਕ ਆ।
ਹਾਂ ਪੁੱਤ, ਇਹੋ ਗੱਲ ਤੇ ਤੈਨੂੰ ਮੈਂ ਸਮਝਾਉਣਾ ਚਾਹੁੰਦੀ ਹਾਂ ਵੀ ਆਹ ਗੱਲ ਹੀ, ਚੱਲ ਤੈਨੂੰ ਸਮਝ ਆ ਗਈ ਨਾ ਹੁਣ ਗੱਲ।
ਠੀਕ ਹੈ ਮੰਮੀ, ਤੁਸੀਂ ਵਧੀਆ ਕੀਤਾ ਜੋ ਇਹਨਾਂ ਨੂੰ ਘਰ ਨਹੀਂ ਰੱਖਿਆ।
ਇਹਨਾਂ ਨੂੰ ਹੁਣ ਆਪਣੇ ਹਾਲਾਤ ਤੇ ਛੱਡ ਦੋ, ਜੋ ਕਰਦੇ ਕਰਨ ਦੋ, ਆਪਾਂ ਇਹਨਾਂ ਦੀ ਗੱਲ ਦੇ ਵਿੱਚ ਨਹੀਂ ਪੈਣਾ। ਤੈਨੂੰ ਪਤਾ ਰਣਜੀਤ ਦੇ ਸੁਭਾਅ ਦਾ ਵੀ, ਉਦਣ ਕੀ ਹੋਇਆ, ਫੇਰ ਲਾਲਾ ਲਾਲਾ ਹੋਊ, ਲੋਕੀ ਸੁਣਨਗੇ, ਆਪਣੀ ਤੇ ਪਤਾ ਰੋਜ਼ ਬੇਇੱਜ਼ਤੀ।
ਮੰਮੀ, ਸ਼ੁਕਰ ਕਰੋ ਕਿ ਉਹ ਘਰ ਨਹੀਂ ਹੈਗੇ, ਜਿੱਦਾਂ ਸੋਨੂ ਭਾਜੀ ਨੂੰ ਵੇਖ ਕੇ ਤਾਂ ਉਹਨਾਂ ਨੇ ਪੂਰਾ ਹੀ ਭੜਕ ਜਾਣਾ ਸੀ, ਉਹਨਾਂ ਨੇ ਗੱਲ ਹੀ ਨਹੀਂ ਸੁਣਨੀ ਕਿ ਤੁਸੀਂ ਆਏ ਕਿੱਧਰ ਜੇ ਦੋਵੇਂ ਜੀ।
ਤਾਈਆਂ ਤਾਂ ਮੈਂ ਦਬ ਦਬ ਕੱਢਿਆ ਵੀ ਜਾਓ, ਜਾ ਗਈ ਤੂੰ ਵੀ ਮਗਰੇ ਜਾ। ਚੱਲ ਕੋਈ ਨਹੀਂ ਪੁੱਤ, ਹੁਣ ਤੂੰ ਰੋਟੀ ਰਾਟੀ ਪਕਾ, ਰਣਜੀਤ ਆਉਣ ਵਾਲਾ ਵਾ, ਕੋਈ ਨਹੀਂ ਤੂੰ ਟੈਨਸ਼ਨ ਨਾ ਲੈ।
ਪਤਾ ਨਹੀਂ ਰੋਜ਼ ਦੀ ਸਿਰ ਪੀੜ ਆ, ਮੂੰਹ ਚੁੱਕ ਕੇ ਤੇ ਆਇਆ ਨੂੰ ਆ ਜਾਂਦੇ ਆ।
ਹੁਣ ਤੇ ਨਹੀਂ ਆਉਂਦੇ ਜਿੰਨੀ ਇਹਨਾਂ ਦੀ ਹੋ ਗਈ ਆ।
ਪਹਿਲੇ ਇਹਨਾਂ ਦੇ ਸਿਆਪੇ ਨਹੀਂ ਸੀ ਨਿਬੜਦੇ ਤੇ ਹੁਣ ਦੂਜਿਆਂ ਨੂੰ ਜੱਬ ਨੂੰ ਫੜਿਆ ਇਹਨਾਂ ਨੇ।
ਹਾਏ ਰੱਬਾ, ਇੱਥੇ ਤੇ ਬੁਰਾ ਹਾਲ ਹੈ, ਗੰਦ ਹੀ ਗੰਦ ਹੈ, ਸਾਫ ਸਫਾਈ ਦਾ ਤੇ ਨਾਂ ਨਹੀਂ। ਕਿੱਥੇ ਰਹਿਣਾ, ਰਹਿਣ ਜੋਗੀ ਜਗ੍ਹਾ ਇਹ ਤੇ ਕਬਾੜ ਖਾਨਾ ਹੈਗਾ, ਇੱਥੇ ਕੌਣ ਇਨਸਾਨ ਰਹੂਗਾ? ਸੋਨੂੰ ਕਹਿੰਦਾ ਇੱਥੇ ਹੀ ਰਹਿਣਾ ਪੈਣਾ, ਮਹਿਲਾਂ ਦੀ ਰਾਣੀ ਹੁਣ ਇਹ ਕੱਖਾਂ ਦੀ ਕੂਲੀ 'ਚ ਰਹੂਗੀ। ਸਾਫ ਸਫਾਈ ਤਾਂ ਕਰਨੀ ਪੈਣੀ, ਇਹ ਕੋਈ ਰਹਿਣ ਦੀ ਜਗ੍ਹਾ।
ਕਿਹੜੇ ਹਾਲਾਤਾਂ ਵਿੱਚ ਇਹਨੇ ਸਾਨੂੰ ਪਾਤਾ ਹੈ। ਮੇਰਾ ਤੇ ਇੱਕ ਮਿੰਟ ਵੀ ਇਹ ਬੰਦੇ ਨਾਲ ਰਹਿਣ ਨੂੰ ਜੀ ਨਹੀਂ ਕਰਦਾ, ਪਰ ਕੀ ਕਰਾਂ, ਪੇਕੇ ਵੀ ਕਿੱਥੇ ਜਾਵਾਂ? ਉਹ ਵੀ ਕਿਹੜਾ ਰੱਖਦੇ ਪਏ ਆ, ਉਹਨਾਂ ਨੇ ਵੀ ਧੱਕੇ ਮਾਰ ਕੇ ਕੱਢ। ਕੀ ਪਤਾ ਗਲਤੀਆਂ ਮੇਰੀਆਂ ਹੀ ਹੋਣ। ਹਾਏ ਰੱਬਾ, ਕਿਵੇਂ ਗੁਜ਼ਾਰਾ ਹੋਏਗਾ ਮੇਰਾ ਇੱਥੇ? ਸੋਨੂੰ ਕਹਿੰਦਾ ਕਿਰਾਇਆ ਵੀ ਘੱਟ ਹੈ, ਉਹਨੂੰ ਤਾਂ ਆਪਣੇ ਕਿਰਾਏ ਦੀ ਪਈ ਹੈ, ਕਿਰਾਏ ਜਿੱਥੇ ਘੱਟ ਹੋਏਗਾ ਉੱਥੇ ਹੀ ਲੈ ਜਾਏਗਾ ਮੈਨੂੰ। ਮੇਰਾ ਤੇ ਇੱਕ ਜੀ ਕਰਦਾ ਇਹ ਬੰਦੇ ਨੂੰ ਹੀ ਛੱਡ ਦੇਵਾਂ, ਛੱਡ ਕੇ ਦੂਜਾ ਘਰ ਹੈਗਾ ਵੀ ਕਿਹੜਾ। ਧੀਆਂ ਜਦੋਂ ਲੜ ਕੇ ਆ ਵੀ ਜਾਂਦੀਆਂ ਪੇਕੇ, ਚੱਲ ਵੀ ਜਾਂਦੀਆਂ, ਪਰ ਮਾਵਾਂ ਉਹਨਾਂ ਦੀ ਸਾਂਭ ਵੀ ਲੈਂਦੀਆਂ। ਪਰ ਮੇਰੀ ਮਾਂ ਤੇ ਮੈਨੂੰ ਧੱਕੇ ਮਾਰ ਕੇ ਕੱਢ ਦਿੰਦੀ ਹੈ। ਜਦੋਂ ਵੀ ਜਾ ਕੇ ਕਹੋ ਜੀ ਮੰਮੀ ਆਪਾਂ ਰਹਿਣ ਆਏ ਹਾਂ, ਪਤਾ ਨਹੀਂ ਕਿਹੋ ਜਿਹੀ ਮੇਰੀ ਮਾਂ ਹੈ। ਉਹਨੂੰ ਨਹੀਂ ਪਤਾ ਧੀ ਕਿਹੜੇ ਹਾਲਾਤਾਂ 'ਚ ਰਹਿੰਦੀ ਵੀ, ਬਿਲਕੁਲ ਹੀ ਨਹੀਂ ਉਹਨੂੰ ਨਜ਼ਰ ਆਉਂਦਾ। ਉਹਨੂੰ ਤੇ ਬਸ ਆਪਣੀ ਨੂੰਹ ਚੰਗੀ ਲੱਗਦੀ ਹੈ। ਕੀ ਪਤਾ ਮੈਂ ਹੀ ਗਲਤ ਹੋਵਾਂ, ਜੋ ਮੈਂ ਆਪਣੀ ਭਾਬੀ ਨਾਲ ਕਰਦੀ ਰਹੀ, ਆਪਣੀ ਮਾਂ ਨਾਲ ਕਰਦੀ ਰਹੀ, ਸਭ ਕੁਛ ਤੇ ਮੇਰੇ ਕੀਤੇ ਅੱਗੇ ਆਉਂਦਿਆਂ ਵੀ ਹੈ। ਮੈਂ ਵੀ ਕਿਹੜਾ ਉਹਨਾਂ ਨਾਲ ਚੰਗਾ ਕੀਤਾ? ਜਦੋਂ ਮੇਰੇ ਚੰਗੇ ਦਿਨ ਸੀ ਤੇ ਮੈਂ ਉਹਨਾਂ ਨਾਲ ਕਿੰਨਾ ਮਾੜਾ ਕਰਦੀ ਰਹੀ। ਮੇਰਾ ਭਰਾ ਮਰਨ ਦੇ ਕਿਨਾਰੇ ਪਹੁੰਚ ਗਿਆ ਤਾਂ ਵੀ ਮੈਂ ਉਹਦੇ ਪੈਸੇ ਨਹੀਂ ਵਾਪਸ ਕੀਤੇ, ਉਹ ਅੰਜੂ ਨੂੰ ਦੇ ਤੇ। ਜੋ ਕੀਤਾ, ਕਹਿੰਦੇ ਨਾ ਇੱਥੇ ਹੀ ਮਿਲਦਾ ਕਰਮਾਂ ਦਾ ਕੀਤਾ। ਮੈਨੂੰ ਵੀ ਰੱਬ ਇੱਥੇ ਸਭ ਕੁਛ ਦਿੰਦਾ ਵੀ। ਨਾ ਮੈਨੂੰ ਅੰਜੂ ਟੱਕਰਦੀ, ਨਾ ਮੈਨੂੰ ਧੋਖਾ ਮਿਲਦਾ, ਨਾ ਇਹ ਸੋਨੂ ਨੇ ਫਰਜ਼ੀ ਕੰਪਨੀਆਂ 'ਚ ਪੈਸੇ ਲਾਉਂਦਾ। ਕੀ ਕਰਾਂ? ਨਾ ਇੱਥੇ ਫਿਲਟਰ ਦਾ ਪਾਣੀ ਮਿਲਣਾ ਮੈਨੂੰ। ਮੈਂ ਕੀ ਕਰਾਂ, ਕਿਵੇਂ ਇਹ ਪਾਣੀ ਪੀਵਾਂ? ਨਾ ਕੋਈ ਇੱਥੇ ਏਸੀ ਹੈ। ਮੈਂ ਤੇ ਸੋਨੂੰ ਏਸੀ ਬਿਨਾਂ ਇੱਕ ਮਿੰਟ ਵੀ ਨਹੀਂ ਰਹਿੰਦੇ। ਹੁਣ ਉਹ ਵੀ ਕਿਵੇਂ ਗੁਜ਼ਾਰਾ ਕਰੂਗਾ? ਮੇਰਾ ਤਾਂ ਇੱਥੇ ਬਹੁਤ ਹੀ ਔਖਾ ਹੈ। ਨਾ ਕੋਈ ਦਰਖਤ ਹੈਗਾ ਇੱਥੇ, ਬੰਦਾ ਉਹਦੇ ਥੱਲੇ ਹੀ ਬਹਿ ਜਾਂਦਾ ਮੰਜਾ ਡਾਹ ਕੇ, ਠੰਡੀ ਹਵਾ ਤੇ ਆਉਂਦੀ ਹੈ। ਕਿਵੇਂ ਗੁਜ਼ਾਰਾ ਹੋਊਗਾ ਇੰਨੀ ਗਰਮੀ 'ਚ? ਮੈਂ ਤੇ ਮਰ ਹੀ ਜਾਊਂਗੀ। ਪਹਿਲੇ ਤੇ ਸੋਣਾ ਕਿੱਥੇ, ਸਮਾਨ ਕਿੱਥੇ ਕਬਾੜ ਖਾਨਾ ਸੁੱਟਾਂ, ਇੰਨਾ ਵਾ ਗੰਦ ਖਾਨਾ ਜਾਂ ਪਤਾ ਨਹੀਂ ਕਿਹੜਾ ਕੁਆਟਰ 'ਚ ਇਹ 'ਚ ਚੁੱਕ ਲਿਆਇਆ ਸਾਨੂੰ ਰਹਿਣ ਵਾਸਤੇ। ਗੰਦ ਬੰਦਾ ਆਪ ਸਾਫ਼ ਕਰੇ, ਮੈਂ ਸਾਫ਼ ਕਰਾਂ ਇਹਦਾ ਸਾਰਾ ਗੰਦ? ਆਏਗਾ ਤੇ ਆਪੇ ਸਾਫ਼ ਕਰੂੰਗਾ, ਮੇਰੇ ਕੋਲ ਨਹੀਂ ਹੁੰਦਾ। ਜੱਬ ਖਾਨਾ ਜਿਹਾ। ਕੌਫੀ ਪੀਣ ਨੂੰ ਤਾਂ ਬੜਾ ਜੀ ਕਰਦਾ ਵੀ, ਇੱਕ ਤੇ ਰੁਲ ਜਾਣਾ, ਗੈਸ ਵੀ ਖਤਮ ਹੋ ਗਿਆ। ਕੀ ਕਰਾਂ, ਸਿਲੰਡਰ ਇਹਨੇ ਭਰਾ ਕੇ ਵੀ ਨਹੀਂ ਦੇਣਾ। ਇੰਜ ਕਰਦੀ ਹਾਂ, ਇੱਥੋਂ ਨਾ ਦੋ ਚਾਰ ਲੱਕੜਾਂ ਹੀ ਚੁੱਕ ਲਿਆਉਂਦੀ ਹਾਂ। ਕਿਸੇ ਨੂੰ ਕੀ ਪਤਾ ਲੱਗਣਾ, ਇੱਥੇ ਕਿਹੜਾ ਮੈਨੂੰ ਕੋਈ ਜਾਣਦਾ ਹੈ। ਦੋ ਚਾਰ ਲੱਕੜਾਂ ਚੁੱਕ ਕੇ ਨਾ ਕੌਫੀ ਤੇ ਬਣਾਵਾਂ ਪੀ ਕੇ, ਕੌਫੀ ਬਣਾਵਾਂ। ਕਿੱਥੋਂ ਲਿਆਵਾਂ? ਆਹ ਸਾਹਮਣੇ ਦਰਖਤ ਲੱਗਾ ਈ, ਉਹ ਟਹਿਣੀਆਂ ਪਈਆਂ ਈ, ਉਹ ਹੀ ਚੁੱਕ ਲਿਆਉਂਦੀ ਹਾਂ। ਜਾਂਦੀ ਹਾਂ ਫਟਾਫਟ। ਇਹ ਕਿੰਨੀ ਗਰਮੀ, ਹਾਏ ਰੱਬਾ, ਕਿੰਨੀ ਵਧੀਆ ਜ਼ਿੰਦਗੀ ਸੀ, ਪੇਕਿਓ ਵੀ ਮੈਂ ਰਾਜ ਕਰਦੀ ਰਹੀ ਤੇ ਸਹੁਰਿਓ ਵੀ ਮੈਂ ਕਿੰਨੀ ਸੁਖੀ ਸੀ। ਹਾਏ, ਇਹੋ ਜਿਹੇ ਹਾਲਾਤਾਂ 'ਚ ਗੁਜ਼ਰਨਾ ਸੀ ਮੈਂ, ਇਹੋ ਜਿਹੇ ਦਿਨ ਵੇਖਣੇ ਸੀ। ਕਦੀ ਤੇ ਮੈਂ ਸੁਪਨੇ 'ਚ ਵੀ ਨਹੀਂ ਸੋਚਿਆ ਸੀ। ਮੈਂ ਨਹੀਂ ਸੋਚਿਆ ਸੀ ਕਿ ਮੈਨੂੰ ਇਹੋ ਜਿਹੇ ਦਿਨ ਵੇਖਣੇ ਪੈਣਗੇ। ਹੁਣ ਮੈਨੂੰ ਬਾਲਣ ਚੁਗਣਾ ਪਊਗਾ। ਮੈਨੂੰ ਤੇ ਨਹੀਂ ਲੱਗਦਾ ਆਪਾਂ ਕਦੀ ਸਿਲੰਡਰ ਲੈ ਪਾਵਾਂਗੇ। ਆਹ ਬਾਲਣ ਵਾਲੇ ਚੁਗਣ ਵਾਲਿਆਂ ਨੂੰ ਮੈਂ ਕਹਿੰਦੀ ਸਾਂ, ਹਾਏ ਆਹ ਕੀ ਬਾਲਣ ਚੁਗਦੀਆਂ ਰਹਿੰਦੇ, ਕਿਹੋ ਜਿਹੀਆਂ। ਤੇ ਵੇਖ, ਉਹੀ ਦਿਨ ਮੇਰੇ ਤੇ ਬੀਤਦੇ ਪਏ। ਹੁਣ ਮੈਨੂੰ ਬਾਲਣ ਚੁੱਕ ਕੇ ਆਪਣੀ ਚਾਹ ਕੌਫੀ ਬਣਾਉਣੀ ਪਊਗੀ। ਇਹੋ ਜਿਹੇ ਹਾਲਾਤ ਇੱਥੇ ਖਾਣਾ ਤਿਆਰ ਕਰਾਂਗੀ ਮੈਂ? ਇਹ ਗੰਦਾ ਮੰਦਾ ਬਾਲਣ ਮੈਨੂੰ ਚੁਗਣਾ ਪਊਗਾ। ਕੀ ਕਰਾਂ ਮੈਂ? ਜੇ ਕਿਸੇ ਨੇ ਮੈਨੂੰ ਇੱਥੋਂ ਵੇਖ ਲਿਆ, ਕੀ ਕਹੇਗਾ? ਗੁਰਪ੍ਰੀਤ ਹੁਣ ਬਾਲਣ ਚੁਗਣ ਲੱਗ ਪਈ ਹੈ। ਕਿੰਨੀ ਬੇਇੱਜ਼ਤੀ ਹੋਊਗੀ ਮੇਰੀ। ਇਹ ਸੋਨੂ ਕਰਕੇ ਸਾਰਾ ਬੇੜਾ ਗਰਕ ਹੋਇਆ ਮੇਰਾ। ਉਹਦੇ ਬੰਦੇ ਨੇ ਤੇ ਮੇਰੀ ਕਿਤੇ ਮੂੰਹ ਵਿਖਾਉਣ ਵਾਸਤੇ ਛੱਡਿਆ ਹੀ ਨਹੀਂ। ਮੈਂ ਨਾ ਮੂੰਹ ਢੱਕ ਕੇ ਬਾਲਣ ਚੁਗਦੀ ਹਾਂ, ਕੋਈ ਵੇਖ ਨਾ ਲਵੇ ਮੈਨੂੰ। ਕੀ ਕਰਾਂ? ਇਹ ਢਿੱਡ ਨੂੰ ਤੇ ਰੋਟੀ ਤੇ ਚਾਹੀਦੀ ਚਾਹੀਦੀ, ਇਹਦੇ ਵਾਸਤੇ ਜੀਣਾ ਤੇ ਪੈਣਾ ਹੀ ਹੈ ਨਾ। ਹਾਏ ਹਾਏ, ਡੋਰਾਂ ਵੀ ਪਾਈਆਂ ਹੁੰਦੀਆਂ ਇਹਨਾਂ ਨੇ, ਹੱਥ ਛਿੱਲਿਆ ਗਿਆ। ਛੱਡ ਸਿਆਪਾ, ਕਿੰਨਾ ਔਖਾ ਕੰਮ ਹੈ, ਮੈਂ ਕਦੀ ਜ਼ਿੰਦਗੀ 'ਚ ਨਹੀਂ ਕੀਤਾ। ਇਹ ਵੇਖ ਨਾ ਲਵੇ ਮੈਨੂੰ, ਜਲਦੀ ਜਲਦੀ ਕਰਾਂ। ਹਾਏ ਸਿਆਪਾ ਆ, ਕੁਛ ਹੈਗਾ ਵੀ ਨਹੀਂ ਚੱਜ ਦਾ, ਜਿੱਥੋਂ ਮੈਂ ਚੁੱਲ੍ਹਾ ਬਾਲ ਸਕਾਂ। ਟੁੱਟ ਜਾ, ਕੁਛ ਨਹੀਂ ਹੈਗਾ ਇੱਥੇ ਮੇਰੇ ਹੱਥਾਂ 'ਚ। ਹਾਏ ਮੇਰੇ ਨੇਲ, ਨੇਲ ਖਰਾਬ ਹੋ ਗਏ ਮੇਰੇ, ਕਿੰਨੇ ਸੋਹਣੇ ਨੇਲ।
Shammi.
ਹਾਂਜੀ ਮੰਮੀ।
ਸਬਜ਼ੀ ਗਰਮ ਕਰਨ ਡਈ ਆ?
ਹਾਂਜੀ।
ਮੇਰੀ ਪੁੱਤ ਇੱਕ ਗੱਲ ਸੁਣ। ਪੁੱਤ, ਰਣਜੀਤ ਆਇਆ, ਮੈਂ ਤੈਨੂੰ ਪੁੱਛ ਹਟੀ ਆ ਤੇ ਮੈਨੂੰ ਤੇ ਨਹੀਂ ਉਹ ਕੁਛ ਦੱਸਦਾ ਤੇ ਪਰੇਸ਼ਾਨ ਬੜਾ ਬੈਠਾ। ਤੇ ਪੁੱਤ ਤੂੰ ਪੁੱਛ, ਆਹ ਕੰਮ ਧੰਦਾ ਨਿੱਕਾ ਮੋਟਾ ਮੈਂ ਕਰ ਲੈਨੀ ਆ, ਉਹਨੂੰ ਫੇਰ ਪਹਿਲਾਂ ਪੁੱਛ, ਫੇਰ ਉਹਨੂੰ ਰੋਟੀ ਦੇ। ਵੀ ਉਹਦੇ ਢਿੱਡ 'ਚ ਕੀ ਆ, ਉਹ ਕੀ ਸੋਚਣ ਡਿਆ ਵਾ।
ਮੰਮੀ, ਮੈਂ ਵੀ ਫੀਲ ਕਰਨ ਡਈ ਆ ਕਿ ਜਿੱਦਣ ਦੀ ਗੁਰਪ੍ਰੀਤ ਇੱਥੋਂ ਗਈ ਆ ਨਾ, ਉਹ ਨਾ ਕੂਣ ਬੋਲਣ ਹੀ ਨਹੀਂ ਡਏ, ਚੁੱਪ ਕੀਤੇ ਉਦਣ ਦੇ। ਜਿੰਨਾ ਪੁੱਛੋ ਨਾ, ਬਸ ਓਨਾ ਹੀ ਜਵਾਬ ਦਿੰਦੇ ਆ। ਪਤਾ ਨਹੀਂ ਕੀ ਸੋਚੀ ਜਾਣ ਡਏ ਆ। ਪੁੱਛਾਂ ਭਲਾ ਮੈਂ?
ਤਾਈਆਂ ਤੇ ਤੈਨੂੰ ਮੈਂ ਕਹਿੰਦੀ ਪੁੱਤ ਮੈਨੂੰ ਨਹੀਂ ਦੱਸਿਆ, ਤੇ ਚੱਲ ਤੈਨੂੰ ਤੇ ਦੱਸੂਗਾ ਹੀ ਨਾ। ਪੁੱਛ ਉਹਨੂੰ ਵੀ ਕੀ ਕਹਿੰਦਾ ਵਾ, ਕੀ ਉਹਦੇ ਢਿੱਡ 'ਚ ਆ, ਕੀ ਗੱਲ ਆ।
ਆਈ ਮੈਂ।
ਹਾਂਜੀ।
ਮੇਰੀ ਗੱਲ ਸੁਣੋ। ਕੀ ਹੋਇਆ ਤੁਹਾਨੂੰ? ਚੁੱਪ ਚੁੱਪ ਕਿਉਂ ਰਹਿਣ ਡੇ ਜੇ ਇੰਨਾ? ਮੰਮੀ ਜੀ ਤੁਹਾਨੂੰ ਕੁਝ ਪੁੱਛਣ ਡੇ ਸੀ, ਜਵਾਬ ਨਹੀਂ ਦਿੱਤਾ।
ਕੀ ਜਵਾਬ ਦੇਵਾਂ ਮੰਮੀ ਨੂੰ, ਦੱਸ? ਭਾਵੇਂ ਜਿੱਦਾਂ ਦੀ ਮਰਜ਼ੀ ਸੀ ਨਾ, ਹੈਗੀ ਤੇ ਮੇਰੀ ਭੈਣ ਹੈ ਨਾ, ਉਹਨੂੰ ਅਕਲ ਨਹੀਂ, ਭਾਵੇਂ ਜੋ ਮਰਜ਼ੀ ਹੈ। ਮੈਨੂੰ ਟੈਨਸ਼ਨ ਹੋ ਜਾਂਦੀ ਹੈ, ਤੈਨੂੰ ਪਤਾ ਵਾ, ਮੇਰੇ ਸੁਭਾਅ ਦਾ ਪਤਾ ਤੈਨੂੰ ਸਾਰਾ ਕੁਝ। ਮੈਂ ਤੇ ਕਦੀ ਕਿਸੇ ਦਾ ਮਾੜਾ ਨਹੀਂ ਨਾ ਸੋਚਦਾ, ਨਾ ਸੋਚਿਆ ਤੇ ਨਾ ਸੋਚੂੰਗਾ। ਕਿਹੜੇ ਹਾਲਾਤਾਂ ਦੇ ਵਿੱਚ ਆ ਮੈਨੂੰ ਪਤਾ ਵਾ। ਮੈਨੂੰ ਉਹ ਸੋਚ ਸੋਚ ਕੇ ਨਾ ਮੇਰੇ ਦਿਲ ਨੂੰ ਕੁਛ ਹੁੰਦਾ ਵਾ।
ਪਰ ਰਣਜੀਤ, ਅਸੀਂ ਕਰ ਕੀ ਸਕਦੇ ਆ, ਦੱਸੋ? ਇਹ ਤੇ ਉਹਨਾਂ ਨੂੰ ਚਾਹੀਦਾ ਸੀ ਨਾ ਕਿ ਜੇ ਉਹਨਾਂ ਨੇ ਸਾਡੀ ਹੈਲਪ ਲੈਣੀ ਸੀ ਤੇ ਚੱਜ ਨਾਲ ਆਉਂਦੇ, ਹਲੀਮੀ ਨਾਲ ਆਉਂਦੇ ਤੇ ਤਰਲਾ ਮਿੰਨਤ ਕਰਦੇ ਕਿ ਜੋ ਕੁਝ ਹੋ ਗਿਆ ਵਾ ਉਹਦੇ ਵਾਸਤੇ ਅਸੀਂ ਮਾਫੀ ਮੰਗਦੇ ਆ ਤੇ ਸਾਡੀ ਥੋੜੀ ਜਿਹੀ ਹੈਲਪ ਕਰ ਦਿਓ।
ਸਹੀ ਗੱਲ ਤੇਰੀ, ਬੋਲੇ ਤੇ ਇਦਾਂ ਹੀ ਆ, ਪਰ ਵੇਖ ਲਾ ਮੇਰਾ ਦਿਲ ਕਿਦਾਂ ਦਾ ਵਾ, ਤੂੰ ਸੋਚ ਹਾਂ। ਦੇਖ ਲੈ ਸ਼ੰਮੀ, ਕਿਹੋ ਜਿਹੇ ਦਿਨ ਆ ਗਏ ਆ। ਇੱਕੋ ਮਾਂ ਦੇ ਢਿੱਡੋਂ ਜੰਮੇ ਸੀ ਤਿੰਨੇ ਜਾਣੇ। ਜੇ ਕਿਸੇ ਦਿਨ ਲੜ ਵੀ ਪੈਣਾ ਨਾ ਸਾਡੇ ਤਿੰਨਾਂ ਭੈਣ ਭਰਾਵਾਂ ਚ ਕਿਸੇ ਨਾਲ, ਭਾਵੇਂ ਭੈਣ ਹੁੰਦੀ ਭਾਵੇਂ ਭਰਾ, ਉਹਦੇ ਘਰ ਤੱਕ ਮਾਰਨ ਤੱਕ ਜਾਣਾ ਸੀ ਇੱਕ ਦੂਜੇ ਦੇ। ਤੇ ਹੁਣ ਹਾਲਾਤ ਵੇਖ ਲਾ ਕਿਹੋ ਜਿਹੇ ਆ ਗਏ, ਇੱਕ ਦੂਜੇ ਨੂੰ ਘਰੋਂ ਕੱਢਣ ਤੱਕ ਜਾਂਦੇ ਸੀ।
ਰਣਜੀਤ, ਹਾਲਾਤ ਤੇ ਉਹਨਾਂ ਨੇ ਖੁਦ ਪੈਦਾ ਕੀਤੇ ਆ। ਤੁਹਾਨੂੰ ਵੀ ਪਤਾ ਹੀ ਆ ਕਿ ਜਦੋਂ ਚਾਰ ਪੈਸੇ ਸੀ ਕੋਲ, ਉਦੋਂ ਆਪਾਂ ਦੀ ਆਕੜ ਮਾਨਨੀ ਸੀ। ਮਾਰ ਮਾਰ ਕੇ ਲੋਕਾਂ ਨਾਲ ਠੱਗੀਆਂ ਤੇ ਆਪਾਂ ਆਪਣਾ ਘਰ ਭਰਦੇ ਰਹੇ। ਹੁਣ ਇਹ ਪਾਪਾਂ ਦਾ ਘੜਾ ਕਦੀ ਤੇ ਭਰਨਾ ਹੀ ਨਾ। ਤੁਹਾਨੂੰ ਪਤਾ ਹੀ ਆ ਕਿ ਬੰਦਾ ਸਭ ਕੁਝ ਇੱਥੇ ਹੀ ਭੋਗ ਕੇ ਜਾਂਦਾ ਵਾ, ਜੋ ਵੀ ਕਰਦਾ ਵਾ।
ਪਰ ਮੇਰਾ ਦਿਲ ਇਦਾਂ ਦਾ ਨਹੀਂ ਨਾ, ਮੈਂ ਕੀ ਕਰਾਂ? ਭਾਵੇਂ ਕਿੰਨਾ ਵੀ ਮਾੜਾ ਕੀਤਾ ਨਾ ਮੇਰੀ ਉਹ ਭੈਣ ਨੇ, ਮੇਰਾ ਫਿਰ ਵੀ ਧਿਆਨ ਉਹਦੇ ਵੱਲ ਜਾਈ ਜਾਂਦਾ ਵਾ।
ਤੁਹਾਨੂੰ ਪਤਾ, ਜਦੋਂ ਸੋਨੂੰ ਤੇ ਗੁਰਪ੍ਰੀਤ ਐਰਕਾ ਨਹੀਂ, ਜਦੋਂ ਪਿਛਲੀ ਵਾਰ ਆਏ ਸੀ, ਐਰਕਾ ਤੇ ਗੁਰਪ੍ਰੀਤ 'ਚ ਉਸ ਤੋਂ ਵੀ ਵੱਧ ਹੰਕਾਰ ਬੋਲਣ ਡਿਆ ਸੀ। ਜਦੋਂ ਪਿਛਲੀ ਵਾਰ ਆਏ ਆ ਨਾ, ਉਦੋਂ ਮੈਨੂੰ ਬੜਾ ਤਰਸ ਆਇਆ ਸੀ। ਕਿਤੇ ਨਾ ਕਿਤੇ ਮੇਰਾ ਮਨ ਕੀਤਾ ਕਿ ਇਹਨਾਂ ਨੂੰ ਮੈਂ ਇੱਥੇ ਹੀ ਰੱਖ ਲਵਾਂ, ਪਰ ਜਦੋਂ ਉਹਨਾਂ ਨੇ ਹਿੱਸੇ ਦੀ ਗੱਲ ਕੀਤੀ, ਉਦੋਂ ਮੈਨੂੰ ਹੋਰ ਗੁੱਸਾ ਚੜ ਗਿਆ। ਤੇ ਜਦੋਂ ਭਾਜੀ ਆਣ ਕੇ ਅਲਮਾਰੀ ਖੋਲਣ ਲੱਗ ਪਏ, ਸਮਾਨ ਸੈੱਟ ਕਰਨ ਲੱਗ ਪਏ, ਉਹ ਤੋਂ ਉਹ ਸਾਡਾ ਜਿਹੜਾ ਪਾਰਾ ਸੀ ਉਹ ਤੋਂ ਵੀ ਤਾਂਹ ਚੜ ਗਿਆ ਵੀ ਇਹ ਕੀ ਹਿਸਾਬ ਕਿਤਾਬ ਹੋਇਆ ਇਹਨਾਂ ਦਾ, ਕਿਸੇ ਦੇ ਘਰ ਚ ਆਣ ਕੇ ਤੇ ਧੁੱਸਦੀ ਤੇ ਬਸ ਜੋ ਮਰਜ਼ੀ ਜ਼ੋਰ ਜ਼ਬਰਦਸਤੀ ਕਰੀ ਜਾਓ।
ਸਹੀ ਗੱਲ ਹੈ। ਮੈਨੂੰ ਹਿੱਸੇ ਵਾਲੀ ਗੱਲ ਤੇ ਨਹੀਂ ਨਾ ਗੁੱਸਾ ਆਇਆ। ਚੱਲ ਭੈਣ ਆ, ਫਿਰ ਕਿਹੜੀ ਗੱਲ ਆ, ਮੈਨੂੰ ਸੱਚੀ ਆ। ਪਰ ਮੈਨੂੰ ਆਹ ਜਿਹੜਾ ਭਾਜੀ ਨੇ ਹਰਕਤ ਕੀਤੀ ਨਾ, ਮੈਨੂੰ ਇਹ ਤੋਂ ਬਹੁਤ ਜ਼ਿਆਦਾ ਗੁੱਸਾ ਚੜਿਆ। ਮੈਂ ਕਦੀ ਉਹਨਾਂ ਦੇ ਘਰੇ ਸੱਚੀ ਪਾਣੀ ਦਾ ਗਲਾਸ ਲੈਣ ਖੁਦ ਨਹੀਂ ਗਿਆ ਕਦੀ ਵੀ, ਪਰ ਆਪ ਕਿੱਦਾਂ ਅੰਦਰ ਵੜ ਗਿਆ। ਅਤੇ ਜ਼ੋਰ ਜ਼ਬਰਦਸਤੀ ਹੈ ਨਾ, ਇਹ ਤੇ ਕਬਜ਼ੇ ਵਾਲਾ ਕੰਮ ਹੋ ਗਿਆ ਫਿਰ ਇਹ ਤੇ।
ਰਣਜੀਤ, ਹਿੱਸੇ ਦੀ ਗੱਲ ਪਤਾ ਕੀ ਹੁੰਦੀ ਆ? ਮਾਂ ਪਿਓ ਭੈਣ ਭਰਾ ਆਪਣੇ ਹਿਸਾਬ ਨਾਲ ਹਿੱਸਾ ਦੇਣ ਤੇ ਦੇਣ। ਜਦ ਕੁੜੀਆਂ ਮੰਗ ਕੇ ਹਿੱਸਾ ਲੈਂਦੀਆਂ ਵਾ ਨਾ, ਫਿਰ ਵਰਤਨ ਜੋਗੀਆਂ ਨਹੀਂ ਰਹਿੰਦੀਆਂ ਭੈਣ ਭਰਾਵਾਂ ਨਾਲ। ਭਰਾ ਭਾਬੀ ਫਿਰ ਚੰਗਾ ਥੋੜੀ ਸਮਝਦੇ ਆ। ਉਹ ਵੀ ਅਗਲੇ ਕਹਿੰਦੇ ਆ ਵੀ ਜਦੋਂ ਤੂੰ ਸਾਡੇ ਘਰੋਂ ਹਿੱਸਾ ਲੈ ਗਈ ਆ ਤਾਂ ਹੁਣ ਇੱਥੇ ਕਰਨ ਕੀ ਆਉਣੀ ਆ? ਹਿੱਸਾ ਲੈ ਲਿਆ ਤੇ ਜਾ ਹੁਣ, ਤੇਰਾ ਰਾਹ ਵੱਖ ਤੇ ਸਾਡਾ ਵੱਖ ਆ। ਇਹ ਚੀਜ਼ਾਂ ਹੁੰਦੀਆਂ ਵਾ। ਤੇ ਨਾਲੇ ਇਹਦੇ ਤੇ ਤਾਂ ਸਾਨੂੰ ਪਹਿਲੇ ਹੀ ਬੜਾ ਗੁੱਸਾ ਸੀ, ਇਹਨੂੰ ਤੇ ਹਿੱਸੇ ਦੀ ਗੱਲ ਕਰਨੀ ਨਹੀਂ ਚਾਹੀਦੀ ਨਾ। ਇਹ ਵੇਖੋ ਨਾ।
ਪਰ ਜੋ ਵੀ ਆ, ਆਪਦੀਆਂ ਗਲਤੀਆਂ ਭੁਗਤਦੇ ਨੇ ਹੁਣ। ਵੇਖਿਆ ਹਾਲਾਤ ਕੀ ਉਹਨਾਂ ਦੇ।
ਤੁਹਾਨੂੰ ਹੁਣ ਤਰਸ ਹੋਣ ਡਿਆ ਉਹਨਾਂ ਤੇ?
ਮੇਰਾ ਦਿਲ ਹੀ ਇਦਾਂ ਦਾ, ਮੈਂ ਕੀ ਕਰਾਂ? ਭਾਵੇਂ ਕਿ ਲੱਖ ਮਾੜਾ ਕੀਤਾ ਹੋਵੇ ਨਾ ਮੇਰੇ ਨਾਲ, ਮੇਰੇ ਤੋਂ ਕਿਸੇ ਦਾ ਮਾੜਾ ਵੇਖਿਆ ਨਹੀਂ ਜਾਂਦਾ।
ਚਲੋ ਦੱਸੋ, ਕੀ ਕਰਨਾ ਚਾਹੁੰਦੇ ਜੀ? ਕੀ ਹੈਲਪ ਕਰੀਏ ਅਸੀਂ ਉਹਨਾਂ ਦੀ? ਦੱਸੋ। ਮੈਂ ਉਹਨਾਂ ਦੀ ਹੈਲਪ ਉਹਨਾਂ ਕਰਕੇ ਨਹੀਂ ਕਰਨੀ ਰਣਜੀਤ, ਤੁਹਾਡੇ ਕਰਕੇ ਕਰਨੀ ਹੈ। ਦੱਸੋ ਤੁਸੀਂ ਕੀ ਚਾਹੁੰਦੇ ਜੀ, ਆਪਾਂ ਉਹ ਕਰ ਲੈਨੇ ਆ, ਮੰਮੀ ਜੀ ਨਾਲ ਸਲਾਹ ਕਰ ਲੈਨੇ ਆ।
ਮੇਰੀ ਗੱਲ ਸੁਣ, ਜਦੋਂ ਆਪਣੇ ਤੇ ਮਾੜੇ ਦਿਨ ਸੀ ਨਾ, ਤੈਨੂੰ ਪਤਾ ਆਪਣੇ ਨਾਲ ਨਹੀਂ ਖਲੋਤੇ ਉਹ, ਤੇ ਹੁਣ ਉਹਨਾਂ ਦੇ ਮਾੜੇ ਦਿਨ ਆ, ਤੇ ਜੇ ਆਪਾਂ ਉਹਨਾਂ ਦੇ ਨਾਲ ਨਾ ਨਾ ਖਲੋਤੇ ਤੇ ਆਪਣੇ ਤੇ ਉਹਨਾਂ ਦੇ ਵਿੱਚ ਫਰਕ ਕੀ ਰਹਿ ਗਿਆ? ਕੋਈ ਫਰਕ ਨਹੀਂ ਨਾ ਰਹਿ ਗਿਆ। ਆਪਾਂ ਨੂੰ ਖਲੋਣਾ ਚਾਹੀਦਾ ਵਾ।
ਗੱਲ ਤੇ ਤੁਹਾਡੀ ਸਹੀ ਆ।
ਨਾਲੇ ਮੇਰੀ ਭੈਣ ਆ, ਚਲੋ ਉਹ ਇਦਾਂ ਦੀ ਹੋ ਸਕਦੀ, ਮੈਂ ਨਹੀਂ ਇਦਾਂ ਦਾ ਹੈਗਾ। ਮੈਨੂੰ ਲੱਗਦਾ ਵਾ ਮੈਨੂੰ ਉਹਦਾ ਸਾਥ ਦੇਣਾ ਚਾਹੀਦਾ ਵਾ।
ਠੀਕ ਹੀ ਕਹਿੰਦੇ ਆ ਰਣਜੀਤ, ਆਪਣਾ ਖੂਨ ਆਪਣਾ ਹੀ ਹੁੰਦਾ ਹੈ। ਉਹਨੇ ਜੋ ਮਰਜ਼ੀ ਕਰਤਾ, ਤੁਸੀਂ ਵੇਖ ਲਓ, ਫੇਰ ਉਸੇ ਲਾਈਨ ਤੇ ਆਉਣ ਡੇ ਜੇ ਕਿ ਆਪਾਂ ਉਹਦੀ ਹੈਲਪ ਕਰੀਏ।
Shammi, ਗੱਲ ਆਪਣੇ ਬਗਾਨੇ ਦੀ ਨਹੀਂ ਆ। ਗੱਲ ਇਦਾਂ ਵਾ, ਜਦੋਂ ਆਪਣੇ ਮਕਾਨ ਨੂੰ ਤਾਲਾ ਲੱਗਣ ਲੱਗਾ ਸੀਗਾ, ਬੈਂਕ ਵਾਲੇ ਬੰਦ ਕਰਾ ਦੇਣ ਲੱਗੇ ਨਾ, ਯਾਦ ਹੀ ਉਹ ਦਿਨ?
ਹਾਂਜੀ।
ਤੇ ਆਪਣੇ ਤੇ ਕਿੱਦਾਂ ਭਾਜੜਾਂ ਪੈ ਗਈਆਂ ਸੀਗੀਆਂ, ਤੇ ਉਹਨਾਂ ਦਾ ਤਾਂ ਲਾ ਹੀ ਗਏ ਆ, ਘਰੋਂ ਬੇਘਰ ਹੋ ਗਏ ਅਗਲੇ ਤੇ, ਹਨਾ? ਤੇ ਉਹ ਮੇਰੀ ਭੈਣ ਆ, ਮੈਨੂੰ ਦੁੱਖ ਆਉਂਦਾ ਵਾ। ਸੱਤ ਬਗਾਨਾ ਕੋ ਤੁਰਿਆ ਜਾਂਦਾ ਹੋਵੇ ਨਾ, ਤੇ ਮੈਨੂੰ ਸੱਚੀ ਉਹਦੇ ਦੁੱਖ ਆ ਜਾਂਦਾ ਵਾ। ਇਹ ਤੇ ਫੇਰ ਆਪਣੀ ਆ, ਢਿੱਡੋਂ ਜਾਈ ਆ।
ਰਣਜੀਤ, ਜਦੋਂ ਸਾਡੇ ਘਰ ਨੂੰ ਤਾਲਾ ਲੱਗਣ ਲੱਗਾ ਸੀ ਨਾ, ਤੇ ਅਸੀਂ ਇਹਨਾਂ ਦੇ ਘਰ ਹੈਲਪ ਮੰਗਣ ਗਏ ਸੀ। ਮੈਂ ਉਹਨਾਂ ਦਿਨਾਂ ਨੂੰ ਕਿੱਦਾਂ ਭੁੱਲ ਸਕਦੀ ਹਾਂ? ਅੱਗੋਂ ਜੋ ਇਹਨਾਂ ਦੋਵਾਂ ਜੀਆਂ ਨੇ ਕੀਤਾ ਸੀ, ਉਹ ਹਮੇਸ਼ਾ ਯਾਦ ਰਹੂਗਾ।
ਉਹ ਗੱਲਾਂ ਤੇ ਮੇਰੇ ਵੀ ਯਾਦ ਆ, ਮੈਨੂੰ ਬਾਰ-ਬਾਰ ਯਾਦ ਆਉਂਦੀਆਂ ਗੱਲਾਂ। ਪਰ ਮੇਰੀ ਗੱਲ ਸੁਣ, ਹੁਣ ਕਿੱਥੇ ਰੁਲਦੀ ਹੋਊਗੀ? ਲੋਕਾਂ ਨੇ ਪਤਾ ਕੀ ਕਹਿਣਾ, ਜੇ ਅੱਜ ਦਾ ਪਿਓ ਜਿੰਦਾ ਹੁੰਦਾ ਨਾ ਤੇ ਇਹ ਕੁੜੀ ਤਾਂ ਸੜਕਾਂ ਤੇ ਨਾ ਰੁਲਦੀ ਏ।
ਚਲੋ, ਤੁਸੀਂ ਦੱਸ ਦਿਓ ਹੁਣ ਵੀ ਤੁਸੀਂ ਕੀ ਚਾਹੁੰਦੇ ਜੇ।
ਦੇਖ ਸ਼ੰਮੀ, ਤੂੰ ਸਮਝਦਾਰ ਹੈ, ਮੇਰੀ ਗੱਲ ਸੁਣ, ਤੈਨੂੰ ਨਹੀਂ ਲੱਗਦਾ ਆਪਾਂ ਨੂੰ ਉਹਨਾਂ ਨੇ ਲਈ ਆਪਣੇ ਘਰ ਲਿਆਉਣਾ ਚਾਹੀਦਾ, ਉਹਦੀ ਹੈਲਪ ਕਰਨੀ ਚਾਹੀਦੀ ਆਪਾਂ ਨੂੰ? ਇਹ ਟਾਈਮ 'ਚ ਉਹਦੇ ਨਾਲ ਖੜਨਾ ਚਾਹੀਦਾ ਆਪਾਂ ਨੂੰ। ਸਾਡੇ ਨਾਲ ਭਾਵੇਂ ਜਿੰਨੇ ਮਰਜ਼ੀ ਮਾੜੀ ਕੀਤੀ ਉਹਨੇ, ਪਰ ਆਪਾਂ ਤਾਂ ਨਾ ਉਹਨਾਂ ਵਰਗੇ ਹੋਈਏ।
ਚਲੋ ਕੋਈ ਗੱਲ ਨਹੀਂ, ਤੁਸੀਂ ਜਿੱਦਾਂ ਕਹੋ। ਬਾਕੀ ਆਪਾਂ ਮੰਮੀ ਜੀ ਨੂੰ ਇੱਕ ਵਾਰ ਪੁੱਛ ਲੈਂਦੇ ਹਾਂ ਤੇ ਕਹਿ ਦਿਓ ਉਹਨਾਂ ਨੂੰ ਕਿ ਆ ਜਾਓ ਤੇ ਇੱਥੇ ਰਹਿ ਪਓ ਤੇ ਰਹਿਣ ਬੰਦਿਆਂ ਦੀ ਤਰ੍ਹਾਂ।
ਉਹ ਤੇ ਗੱਲ ਤੇਰੀ ਸਹੀ ਹੈ। ਮੰਮੀ ਨੇ ਵਿਚਾਰੀ ਨੇ ਕੀ ਕਹਿਣਾ, ਮੰਮੀ ਵੀ ਆਪਣੇ ਕਰਕੇ ਚੁੱਪ ਆ ਵੀ ਇਹਨਾਂ ਨੂੰ ਬੁਰਾ ਨਾ ਲੱਗੇ, ਕਿਉਂਕਿ ਮੰਮੀ ਦੇ ਕਹਿਣ ਤੇ ਤੇ ਮੰਮੀ ਧੋਖਾ ਖਾ ਬੈਠੀ ਆ। ਉਹਨਾਂ ਨੇ ਮੰਮੀ ਦਾ ਵੀ ਨਹੀਂ ਲਿਹਾਜ਼ ਰੱਖਿਆ ਦੋਵਾਂ ਜਣਿਆਂ ਨੇ। ਪਰ ਮਾਂ, ਇੱਕ ਮਾਂ ਦਾ ਦਿਲ ਤੈਨੂੰ ਪਤਾ ਹੀ ਆ।
ਮੰਮੀ ਦਾ ਕੀ ਲਿਹਾਜ਼ ਰੱਖਣਾ ਸੀ? ਜਿੱਦਣ ਅਸੀਂ ਗਏ ਸੀ ਇਹਨਾਂ ਦੇ ਘਰ, ਮੰਮੀ ਨਾਲ ਹੀ ਸੀ, ਮੰਮੀ ਦੀ ਸੁਣੀ ਕਿ ਨਹੀਂ? ਇਹ ਤੇ ਉਲਟਾ ਹੋਰ ਡੇ ਸੀ ਸਕੰਜਾ ਪਾਉਣ ਮੰਮੀ ਨੂੰ ਵੀ ਮੰਮੀ ਇੱਥੇ ਰਵੇ ਤੇ ਜੋ ਕੁਝ ਹੈਗਾ ਸਾਡੇ ਨਾਲ ਕਰਦੇ। ਇਹ ਤੇ ਗੇਮ ਤੇ ਗੇਮ, ਗੇਮ ਤੇ ਗੇਮ ਖੇਡਦੇ ਰਹੇ। ਮੈਨੂੰ ਭੁੱਲ ਤੇ ਨਹੀਂ ਗਈਆਂ, ਪਰ ਚਲੋ ਕੋਈ ਗੱਲ ਨਹੀਂ, ਮੈਂ ਫਿਰ ਵੀ ਤੁਹਾਡਾ ਸਾਥ ਦੇਣ ਨੂੰ ਤਿਆਰ ਹਾਂ।
ਸ਼ਮੀ, ਤੇਰਾ thanks, ਤੂੰ ਮੇਰੇ ਦਿਲ ਦੀ ਗੱਲ ਸਮਝ ਲਈ। ਸੋ ਬਹੁਤ ਵਧੀਆ ਵਾ।